ਨਾਲ ਲੱਗਦੇ ਪਿੰਡ ਛੋਟੇ ਦੌਲਤਪੁਰ ਦਾ ਰਹਿਣ ਵਾਲਾ 10th ਕਲਾਸ ਦਾ ਨੌਜਵਾਨ ਸਾਹਿਲ ਪਿਛਲੇ 4 ਦਿਨਾਂ ਤੋਂ ਹੋਇਆ ਲਾਪਤਾ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸਾਹਿਲ ਦੇ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਉਨਾ ਦਾ ਪੁੱਤਰ ਸਾਹਿਲ ਜੋ ਕਿ ਆਦvar ਤੋਂ ਆਪਣੇ ਘਰ ਤੋਂ ਲਾਪਤਾ ਹੋ ਗਿਆ ਸੀ ਜਿਸ ਦੇ ਚਲਦੇ ਉਹਨਾਂ ਵੱਲੋਂ ਪੁਲਿਸ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਅਤੇ 24 ਘੰਟੇ ਬੀਤ ਜਾਣ ਦੇ ਬਾਅਦ ਵੀ ਸਾਹਿਲ ਦਾ ਕੋਈ ਪਤਾ ਨਹੀਂ ਚੱਲ ਸਕਿਆ ਅਤੇ ਪੁਲਿਸ ਵੱਲੋਂ ਵੀ ਸਾਹਿਲ ਨੂੰ ਲੱਭਣ ਲਈ ਤਲਾਸ਼ ਜਾਰੀ ਕਰ ਦਿੱਤੀ ਗਈ ਹੈ ਬਨਰੋ ਸਾਡੇ ਨਾਲ ਤੇ ਦੇਖਦੇ ਹੋ ਪੰਜਾਬ ਜੇਕੇ ਨਿਊਜ਼ ਔਰ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਕੀ ਗੱਲਬਾਤ ਹੋਈਏ ਛੋਟੇ ਦੋ ਹਾਂਜੀ ਕੀ ਨਾਮ ਦਾ ਹੈ ਸਾਹਿਲ ਮੇਰੇ ਬੇਟੇ ਦਾ ਨਾਮ ਤੜਕੀਨਾ ਮੇਰਾ ਨਾਮ ਪੂਜਾ ਕਿੱਥੋਂ ਦੇ ਰਹਣਾ ਵਾਲੇ ਛੋਟੇ ਦੋ ਕੀ ਗੱਲਬਾਤ ਹੋਈਏ ਕੋਈ ਨਹੀਂ ਮੈਂ ਲੋਕਾਂ ਦਾ ਕੰਮ ਘੁਮ ਕਰਦੀ ਹਾਂ ਜਦੋਂ ਆਣ ਕੇ ਵੇਖਿਆ ਤੇਰਾ ਬੇਟਾ ਕਰ ਰਹੀ ਕਿੰਨੀ ਉਮਰ ਉਹਦੀ 16 ਸਾਲ ਕਿਹੜੀ ਕਲਾਸ ਪੜਦਾ ਸੀ 10ਵੀਂ ਚ ਕਿੱਥੇ ਗਿਆ ਦਾ ਸੀ ਮੁੰਡਾ ਤਰੇ ਸਕੂਲੀ ਆ ਬਾਰੇ ਨਹੀਂ ਇਹ ਐਤਵਾਰ ਦਾ ਦੇਖ ਆ ਰਹੇ ਹਾਂ ਆ ਨਾਲ ਕੁਆਲਿਟੀ ਦੇ ਪਤਾ ਕੀਤਾ ਉਹਦੇ ਦੋਸਤ ਸਾਰੇ ਦੋਸਤਾਂ ਸਾਰੇ ਰਿਸ਼ਤੇਦਾਰਾਂ ਨੂੰ ਵੀ ਪਤਾ ਕੀਤਾ ਕਿਤੇ ਨਹੀਂ ਹੈਗਾ ਬੇਰਸ ਤੇ ਦੋਸਤਾਂ ਬਾਅਦ ਹੀ ਫਿਰ ਪੁਲਸ ਕਰਕੇ हां ਪੁਲਸ ਕੇ ਇਹ ਰਿਪੋਰਟ ਲਖਾਈ ਦੀ ਤੇ ਤੁਹਾਨੂੰ ਲੱਗਦਾ ਕਿ ਗਿਆ ਗਿਆ ਜਾਂ ਕਿਹਨੂੰ ਨਹੀਂ ਪਤਾ ਲੜਾਈ ਝਗੜਾ ਮੇਰਾ ਬੱਚਾ ਬਾਹਰ ਨਹੀਂ ਨਿਕਲਦਾ ਬਸ ਇਨਾ ਪਤਾ ਵੀ ਕਿਸ ਦੀ ਸਹ ਨਾਲ ਗਿਆ ਮੇਰਾ ਬੱਚਾ ਅੱਜ ਬਾਹਰ ਕਦੀ ਨਹੀਂ ਨਿਕਲਿਆ ਮੇਰਾ ਬੱਚਾ ਪੜਨ ਵਾਲਾ ਮੇਰਾ ਇਕੱਲਾ ਇਕੱਲਾ ਬੱਚਾ ਇੱਕ ਬੇਟੀ ਮੇਰੀ ਛੋਟੀ ਤਕੀਮੰ ਕਰਦੇ ਪਲੀਸ ਨੂੰ ਐਵੇਂ ਕਰਦੇ ਆ ਮੇਰਾ ਬੇਟਾ ਪੇਨੀ ਚੋੜੀ ਚਪਾਦਾ ਮੈਨੂੰ ਕੌਣ ਸਰੀ ਜਾਏਗਾ ਇਹ ਸਾਡੇ ਪਿੰਡ ਦਾ ਮੁੰਡਾ ਇੱਕ ਸਾਹਿਲ ਜੀ ਕੋਈ 16 17 ਸਾਲ ਦਾ ਸਾਡੇ ਛੋਟੇ ਦੋਲਤਪੁਰ ਤੋਂ ਆ ਉਹ ਐਤਵਾਰ ਘਰੋਂ ਆਪਣੇ ਗਿਆ ਸਵੇਰੇ ਕੋਈ 10 11 ਵਜੇ 10 11 ਵਜੇ ਗਿਆ ਇਹਦੀ ਮਦਦ ਦਾ ਮੈਨੂੰ ਫੋਨ ਆਇਆ ਕਿ ਭਾਜੀ ਸਵੇਰ ਦਾ ਬੱਚਾ ਡਾ ਲੱਭ ਨਹੀਂ ਰਿਹਾ ਅਹੀਂ ਨੂੰ ਕਿਹਾ ਕਿ ਚਲੋ ਆਪਣੇ ਰਿਸ਼ਤੇਦਾਰਾਂ ਕੋ ਸਾਰੇ ਭੈਣ ਭਰਾਵਾਂ ਕੋ ਜਿੱਥੇ ਦਾ ਫਰੈਂਡ ਸਰਕਲ ਆ ਸਾਰੇ ਪਤਾ ਕਰੋ ਉਹ ਦਿਨ ਹੈ ਵੀ ਛੁੱਟੀ ਸੀਗੀ ਉਹ ਮੁੰਡਾ ਵੀ ਸ਼ਰੀਫ ਹੈ ਵਿਚਾਰਾ ਰਹਿੰਦਾ ਤੇ ਘਰੇ ਹੀ ਆਪਣੇ ਘਰੋਂ ਸਕੂਲ ਜਾਂਦਾ ਤੇ ਆਪਣੇ ਘਰ ਹੀ ਰਹਿੰਦਾ ਮਾਪਿਓ ਵਿਚਾਰੇ ਦਿਹਾੜੀ ਟੱਪਾ ਕਰਦੇ ਆ ਗਰੀ ਪਰਿਵਾਰ ਆ ਉਹ ਬੱਚਾ 24 ਘੰਟੇ ਬਾਅਦ ਅਸੀਂ ਵੇਟ ਕਰਦੇ ਰਹੇ ਫਿਰ ਹਾਰ ਕੇ ਆਪਾਂ ਥਾਣੇ ਦਰਖਾਸਤ ਵੀ ਦਿੱਤੀ ਐਸਐਚਓ ਸਾਹਿਬ ਨੇ ਉਹਨਾਂ ਦੀ ਐਫਆਈਆਰ ਵੀ ਕਿਉਂਕਿ ਨਾਬਾਲਗ ਬੱਚਾ ਸੀਗਾ ਐਫਆਈਆਰ ਵੀ ਲਾਂਚ ਕਰਤੀ ਹੋਈ ਹੈ ਫਿਰ ਮੋਬਾਈਲ ਉਹਦੇ ਕੋ ਕੋਈ ਨਹੀਂ ਸੀਗਾ ਮੋਬਾਈਲ ਉਹ ਆਪਣੇ ਮਦਰ ਫਾਦਰ ਦਾ ਜਿਹੜਾ ਘਰ ਫੋਨ ਆ ਉਹ ਹੀ ਯੂਜ਼ ਕਰ ਉਈ ਫੋਨ ਥੋੜਾ ਜਿਆ ਦੱਸਿਆ ਇਹ ਮਦਰ ਫਾਦਰ ਨੇ ਕਿ ਹਾਂ ਭਈ ਉਦੋਂ ਫੋਨ ਤੇ ਕਿਸੇ ਨਾਲ ਗੱਲ ਕਰਦਾ ਸੀਗਾ ਬਟ ਉਹਨੇ ਚੈਟਿੰਗ ਡਿਲੀਟ ਕਰਤੀ ਹੋਈ ਹੈ ਉਹੀ ਨੰਬਰ ਦਿੱਤੇ ਹੋਏ ਆ ਸਭਨਾਂ ਨੂੰ ਹਾਂ ਕਿ ਐਸਚੂ ਸਾਹਮਣੇ ਨੂੰ ਸ਼ਵਸ਼ਨ ਤੋਂ ਆਇਆ ਕਿ ਇਹਦੀਆਂ ਕੋਲ ਡੀਟੇਲਸ ਕੋਈ ਕੱਢ ਕੇ ਉਹਦਾ ਪਤਾ ਕਰਨੀ ਹੈ ਕਿ ਕਿਹਦੇ ਨਾਲ ਕੋਈ ਟਾਈਪ ਹੈ ਪਰ ਬੱਚਾ ਵੈਸੇ ਉਹ じゃ ਹੈ ਨਹੀਂ ਸਾਡੇ ਪਿੰਡ ਦੇ ਵਿੱਚ ਜਿੱਦਾਂ ਆਪਾਂ ਕਦੀ ਸੁਣਿਆ ਨਹੀਂ ਉਸ ਬਾਰੇ ਆਪਣੇ ਸਕੂਲ ਜਾਂਦਾ ਸਕੂਲੇ ਵੀ ਮੈਂ ਪਤਾ ਕੀਤਾ ਉੱਥੇ ਵੀ ਉਹਦਾ ਕੋਈ ਉਹ じゃ ਸਰਕਲ ਜਾਂ ਕੋਈ ਉਹ じゃ ਨੈਟਵਰਕ ਹੈ ਨਹੀਂ ਕਿ ਬੱਚਾ ਆਪਾਂ ਕਹੀਏ ਕਿ ਕੋਈ ਨਸ਼ੇ ਵਾਲਾ ਹੈ ਜਾਂ ਕੋਈ ਉਹ じゃ ਹੈ ਉਦਾਂ ਦੇ ਕੋਈ ਪਰੇਸ਼ਾਨੀ ਨਹੀਂ ਕੋਈ ਉਹ ਜੀ ਉਹ ਜੀ ਕੋਈ ਗੱਲ ਨਹੀਂ ਐਸੇ ਬੱਚੇ ਦੀ ਐਵੇਂ ਛੋਟਾ ਜਿਹਾ ਬੱਚਾ ਜਿਆਦਾ ਵੀ ਨਹੀਂ ਕੀ ਮੰਗ ਕਰਦਾਂ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਨਿਆ ਕਿ ਗਰੀਬ ਪਰਿਵਾਰ ਆ ਮਾਂ ਉਹਦੀ ਵਿਚਾਰੀ ਦਾ ਰੋ ਰੋ ਉਦਾਂ ਦਾ ਬੁਰਾ ਹਾਲ ਆ ਮੈਂ ਵੀ 2 ਦਿਨ ਇੱਥੇ ਨਹੀਂ ਸੀਗਾ ਪਠਾਨਕੋਟ ਦੇ ਬਾਹਰ ਸੀਗਾ ਵਿਚਾਰੇ ਉਦੋਂ ਦੇ ਫੋਨ ਕਰ ਕਰ ਇੰਨੇ ਕਿ ਅਪਸੈਟ ਨੇ ਤੁਸੀਂ ਵੇਖ ਹੀ ਦਿਓ ਰੋ ਰੋ ਕੇ ਵਿਚਾਰਾਂ ਦਾ ਬੁਰਾ ਹਾਲ ਆ ਅਸੀਂ ਇਹੀ ਮੰਗ ਕਰਨੇ ਆ ਕਿ ਚਲੋ ਬੱਚੇ ਆ ਗਰੀਬ ਦਾ ਬੱਚਾ ਲੱਭ ਜੇ ਕਿਤੇ ਤੇ ਇਹਨਾਂ ਉਹਨਾਂ ਨੂੰ ਮਿਲ ਜੇ ਹੋਰ ਇਹਨੂੰ ਇਸ ਤੋਂ ਬਾਅਦ ਪਰਿਵਾਰ ਨੂੰ ਕੀ ਚਾਹੀਦਾ ਜੀ ਜਿਹੜਾ ਛੋਟਾ ਕੋਲ ਬਟੂ ਇੱਕ ਮੈਸੇਜ ਕੀਤਾ ਉਹ ਤੋਂ ਸਤਿਕਾਰ ਸਰ ਤਿੰਨ ਬੱਚੇ ਲਾਪਤਾ ਹੋ ਗਏ ਸ਼ਹਿਰ ਦੇ ਵਿੱਚੋਂ ਵੀ ਜਨਾਬ ਜੀ ਤਿੰਨਾਂ ਬੱਚਿਆਂ ਨੂੰ ਇਸ ਤਰ੍ਹਾਂ ਜਿਹੜੇ ਇਹਨਾਂ ਚੋਂ ਇੱਕ ਬੱਚੇ ਦੀ ਤੇ ਆਪਣੂੰ ਕੋਈ ਸ਼ਿਕਾਇਤ ਸੀ ਕਿ ਉਹ ਲਹਾਨ ਗਿਆ ਆਪਣਾ ਫਰੈਂਡਸ ਨਾਲ ਤੇ ਬਾਅਦ ਚੋਂ ਜਿਹੜੀ ਆਪਣੀ ਛੋਟੀ ਨਹਿਰ ਐ ਤੇ ਸੀ ਨਹਾ ਰਿਹਾ ਸੀ ਤੇ ਬਾਅਦ ਚੋਂ ਮਿਸਿੰਗ ਹੈ ਤੇ ਉਹਦੇ ਬਾਅਦ ਆਪਾਂ ਐਨਡੀਆਰ ਐਫ ਨੂੰ ਸਰਚ ਵੀ ਕਰਾਈ ਸੀ ਤੇ ਉਹ ਉਹਦੀ ਬਾਡੀ ਨਹੀਂ ਮਿਲੀ ਆਪਾਂ ਨੂੰ ਕਿ ਫਿਰ ਪ੍ਰਵਾਹ ਵਾਲੋਂ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਕਿਤੇ ਹੋਰ ਚਲਾ ਗਿਆ ਹੋ ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ ਬਟ ਉਹਦੇ ਨਾਲ ਦੇ ਜਿਹੜੇ ਫਰੈਂਡਸ ਆ ਉਹਨਾਂ ਨੇ ਹੀ ਦੱਸਿਆ ਸੀ ਜਿਹੜੇ ਨਾਲ ਨਹਾਣ ਗਏ ਸੀ ਕਿ ਸਾਡਾ ਰਾਮ ਉਸ ਜਗ੍ਹਾ ਤੇ ਉਹ ਨਹਾ ਰਿਹਾ ਸੀ ਇੱਕ ਬੱਚਾ ਜਿਹੜਾ ਇਹਨਾਂ ਚੋਂ ਜਿਹੜਾ ਉਹ ਵਾਪਸ ਆ ਗਿਆ ਉਹ ਮਤਲਬ ਜਿੰਨ ਕਹਿੰਦੇ ਆ ਕਿ ਵੀ ਆਪਣੀ ਅੰਜਲੀ ਕਰਨ ਕਿਤੇ ਚਲਾ ਗਿਆ ਸੀ ਰਿਸ਼ਤਦਾਰਾਂ ਕੋ ਬਾਅਦ ਚ ਉਹ ਵਾਪਸ ਆ ਗਿਆ ਲੜਦਾ ਇੱਕ ਲੜਕਾ ਜਿਹੜਾ ਹੁਣ ਮਿਸਿੰਗ ਹੈ ਉਹਦਾ ਜਿਹੜਾ ਆਪਾਂ ਚੈੱਕ ਕਰ ਰਹੇ ਤੇ ਬਾਕੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਈ ਵਾਰੀ ਦੇਖੋ ਯੰਗ ਬੱਚੇ ਚਲੇ ਵੀ ਜਾਂਦੇ ਆ ਪੇਰੈਂਟਸ ਨੂੰ ਬਗੈਰ ਦੱਸ ਕੇ ਕਈ ਵਾਰੀ ਕੋਈ ਇਗਜ਼ਾਮਸ ਦਾ ਪ੍ਰੈਸ਼ਰ ਹੁੰਦਾ ਜਾਂ ਆਦਰਵਾਇਜ਼ ਪ੍ਰੈਸ਼ਰ ਹੁੰਦਾ ਕਿਉਂਕਿ ਤਿੰਨਾ ਚੋਂ ਜਿਹੜੇ ਦੋ ਤੇ ਤੁਹਾਨੂੰ ਮੈਂ ਐਕਸਪਲੇਨ ਕਰੀ ਦਿੱਤਾ ਉਹਨਾਂ ਵਰਗੀ ਇੱਕ ਤੇ ਆ ਹੀ ਗਿਆ ਤੇ ਇੱਕ ਜਿਹੜਾ ਉੱਤੇ ਨਹਾਣ ਗਿਆ ਸੀ ਤੇ ਬੱਚੇ ਜਿਹੜੇ ਨਾਲ ਦੇ ਸੀ ਉਹਨਾਂ ਦੇ ਕਹਿਣ ਅਨੁਸਾਰ ਕੀ ਉੱਤੇ ਡੁੱਬ ਗਿਆ ਫਿਰ ਵੀ ਆਪਾਂ ਐਂਡੀਆ ਰਫਤੂ ਚੈੱਕ ਕਰਾਇਆ ਸਭ ਕੁਝ ਕਰਾਇਆ ਨੈਰ ਦੀ ਗੈਰ ਗਹਿਨ ਚੈਕਿੰਗ ਵੀ ਕੀਤੀ ਸੀ ਉਸ ਤੋਂ ਲਾਹਾਂ ਵੀ ਆਪਾਂ ਹੋਰ ਵੀ ਆਪਾਂ ਇਹਨੂੰ ਦੇਖ ਰਹੇ ਆ ਹਰੇ ਕੇਸ ਅੰਗਲ ਦਾ ਸਟੱਡੀ ਕਰ ਰਹੇ ਹਾਂ ਤੇ ਜਿਹੜਾ ਇੱਕ ਬੱਚਾ ਤੁਸੀਂ ਕਹਿ ਰਹੇ ਹੋ ਮਿਸਿੰਗ ਉਹਦੀ ਆਪਾਂ ਕਰ ਰਹੇ ਆ ਭਾਲ ਉਹਦਾ ਆਪਾਂ ਜਲਦੀ ਉਹ ਵੈਰੀਫਾਈ ਕਰਕੇ ਉਹਦਾ ਲੱਭ ਲਾਂ ਕੋਈ ਇਸ ਤਰ੍ਹਾਂ ਇੱਕ ਗ੍ਰੀਨ ਦਾ ਰੋਟੋ ਕਨਫਰਮ ਇੱਕ ਆਪਾਂ ਐਫ ਆਈ ਆਰ ਦਰਜ ਕੀਤੀ ਹੈ 346 ਦੀ ਮਿਸਿੰਗ ਦੀ ਡਿਵੀਜ਼ਨ ਨੰਬਰ ਇੱਕ ਥਾਣੇ ਚ ਤੇ ਉਹਦੇ ਆਪਾਂ ਅੱਗੇ ਭਾਲ ਕਰ ਰਹੇ ਆ ਤੇ ਹੋਪਫੁਲੀ ਇਹ ਬੱਚੇ ਜਿਹੜਾ ਇੱਕ ਮਿਸਿੰਗ ਹੈ ਜਲਦੀ ਮਿਲ ਜਾਵੇ ਪੇਰੈਂਟਸ ਨੂੰ ਦੇਖੋ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਉਹ ਘਬਰਾ ਨਾ ਕਿਉਂਕਿ ਇੱਕ ਬੱਚਾ ਤੁਹਾਡੇ ਸਾਹਮਣੇ ਹੀ ਵਾਪਸ ਆ ਗਿਆ ਹੈ ਤੇ ਜਿਹੜਾ ਦੂਸਰਾ ਬੱਚਾ ਤੁਹਾਨੂੰ ਮੈਂ ਦੱਸਤਾ ਕਿ ਜਿਹੜਾ ਨਹਿਰ ਕੋਲਾ ਇਨਸੀਡੈਂਟ ਸੀ ਤੇ ਤੀਸਰਾ ਜਿਹੜਾ ਉਹਨੂੰ ਆਪਾਂ ਲਾਪਰੇ ਹੈ ਕਿ ਉਹ ਕੋਫੀਲੀ ਜਲਦੀ ਆਪਣੇ ਕੋ ਆ ਜੂਗਾ ਤੇ ਪੇਰੈਂਟਸ ਬਿਲਕੁਲ ਚਿੰਤਾ ਨਾ ਕਰਨ ਪੁਲਿਸ ਉਹਦੇ ਨਾਲ ਹੈ ਤੇ ਆਪਾਂ ਅੱਗੇ ਵੀ ਕਾਫੀ ਮਿਸਿੰਗ ਜਿਹੜੇ ਪਰਸਨ ਹੋ ਜਾਂਦੇ ਉਹਨੂੰ ਲੱਭਿਆ ਤੇ ਇਥੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਪੁਲਿਸ ਉਹਦੇ ਨਾਲ ਹੈ ਸ਼ਹਿਰ ਦੇ ਬਾਕੀ ਪੇਰੇ ਸਭ ਕੁਲ ਮੈਸੇਜ ਦੀ ਮੈਂ ਮੈਸੇਜ ਮੈਸੇਜ ਦਊਂਗਾ ਕਿ ਬੱਚਿਆਂ ਤੇ ਥੋੜਾ ਜਿਹਾ ਸੁਪਰਵੀਜ਼ਨ ਰੱਖਣ ਕਈ ਵਾਰ ਬੱਚੇ ਕੋਈ ਪ੍ਰੈਸ਼ਰ ਲੈ ਲੈਂਦੇ ਆ ਕਈ ਵਾਰ ਕੋਈ ਮਾੜੀ ਸੰਗਤ ਚ ਵੀ ਪੈ ਜਾਂਦੇ ਆ ਨਸ਼ਿਆਂ ਤੇ ਵੀ ਲੱਗ ਜਾਂਦੇ ਆ ਇਹ ਸਾਰੀ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਜਿਹੜਾ ਪੇਰੈਂਟਸ ਤੋਂ ਥੋੜਾ ਦੂਰ ਕਰ ਦਿੰਦੀ ਐ ਤੇ ਉਹਦੇ ਬਾਅਦ ਫਿਰ ਕਈ ਵਾਰ ਉਹ ਇਸ ਤਰ੍ਹਾਂ ਦੇ ਗਲਤ ਸਟੈਪ ਚੱਕ ਲੈਂਦੇ ਆ ਕਿ ਘਰੋਂ ਚੱਲ ਜਾਂਦੇ ਆ ਜਾਂ ਕੁਝ ਹੋਰ ਗਲਤ ਹਰਕਤ ਕਰ ਬੈਠਦੇ ਆ ਤੇ ਥੋੜਾ ਜਿਹਾ ਸੁਪਰਵੀਜ਼ਨ ਰੱਖਣ ਤੇ ਬੱਚਿਆਂ ਨੂੰ ਥੋੜਾ ਸਾਫ ਕੇ ਰੱਖਣ ਨੂੰ ਉਹਨਾਂ ਤੇ ਨਜ਼ਰ ਰੱਖੋ